ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਲਾਟੀ ਡੇਅਰੀ ਫਾਰਮ ਤੇ ਆਇਆ ਦੋਸਤੋ, ਵੀਰ ਮਨਦੀਪ ਤੇ ਵੀਰ ਗੁਰਪ੍ਰੀਤ ਗੋਪੀ ਉਹਨਾਂ ਦੇ ਫਾਰਮ ਤੇ। ਅੱਜ ਵੈਸੇ ਪਸ਼ੂਆਂ ਦੀ ਗੱਲ ਕਰੀਏ ਤਾਂ ਤਕਰੀਬਨ ਕੋਈ ਨੌਂ ਦਸ ਨਗ ਜਿਹੜੇ ਅਵੇਲੇਬਲ ਨੇ। ਵੈਸੇ ਮਾਰਨਿੰਗ ਦੋ ਤੋਂ ਤਿੰਨ ਜਿਹੜੇ ਪਸ਼ੂ ਸੇਲ ਹੋ ਗਏ ਆ ਤੇ ਤਕਰੀਬਨ ਬਾਰਾਂ ਤੇਰਾਂ ਨਗ ਤੁਹਾਨੂੰ ਦਿਖਾਉਣੇ ਸੀਗੇ, ਤੇ ਇਸ ਵਕਤ ਜਿਹੜੇ ਨੌਂ ਐਨੀਮਲ ਨੇ, ਠੀਕ ਆ ਜੀ, ਪੰਜ ਵਹਿੜਾਂ ਆਪਾਂ ਤੁਹਾਨੂੰ ਹੁਣ ਦਿਖਾ ਦਾਂਗੇ ਤਕਰੀਬਨ, ਜਿਨ੍ਹਾਂ ਦੇ ਵਿੱਚ ਐਚ ਐਫ ਬਰੀਡ ਦੇ ਵਿੱਚ ਸਾਹੀਵਾਲ, ਜਰਸੀ ਕ੍ਰੋਸ ਤੇ ਜਰਸੀ ਬਰੀਡ ਦੇ ਵਿੱਚ, ਐਚ ਐਫ ਕ੍ਰੋਸ ਦੇ ਵਿੱਚ ਹਰੇਕ ਤਰ੍ਹਾਂ ਦੇ ਜਿਹੜੇ ਐਨੀਮਲ ਨੇ ਅੱਜ ਮੌਜੂਦ ਆ। ਸੋ ਟੋਟਲ ਅੱਜ ਪੰਜ ਵਹਿੜਾਂ ਹੋਣ ਵਾਲੀਆਂ, ਠੀਕ ਆ ਜੀ। ਪੰਜਾਂ ਵਹਿੜਾਂ ਦੀ ਗੱਲ ਕਰੀਏ ਤੇ ਚਾਰ ਐਨੀਮਲ ਬਿਲਕੁਲ ਸੂਏ ਸਵਾਏ ਆ। ਇੱਕ ਵਹਿੜ ਤੁਸੀਂ ਵੇਖੋਗੇ ਪੂਰੇ ਵੱਡੇ ਕੱਦ ਕਾਠ ਦੇ ਵਿੱਚ, ਐਚ ਐਫ ਬਰੀਡ ਦੇ ਵਿੱਚ, ਚੰਗੇ ਮਿਲਕ ਰਿਕਾਰਡ ਵਾਲੀ। ਇਹ ਦੋਸਤੋ ਗੱਭਣ ਤਿਆਰੀ ਵਾਲੀ ਹੈ। ਤਰੀਕ ਅੱਜ ਤੁਸੀਂ ਨੋਟ ਕਰ ਲਓ ਛੱਬੀ ਨਵੰਬਰ ਤੇ ਸਮਾਂ ਕੋਈ ਮਾਰਨਿੰਗ ਦੇ ਗਿਆਰਾਂ ਵੱਜ ਕੇ ਪੰਦਰਾਂ ਮਿੰਟ ਤੇ ਆਪਾਂ ਇਹ ਵੀਡੀਓ ਕਵਰੇਜ ਕਰਦੇ ਹਾਂ। ਸੋ ਬਾਕੀ ਰਿਕੁਐਸਟ ਆਪਣੀ ਸਾਰੇ ਫਾਰਮਰ ਭਰਾਵਾਂ ਨੂੰ ਉਹੀ ਆ ਵੀ ਇੱਥੇ ਆ ਰਹੇ ਹੋ ਦੋਸਤੋ ਤੇ ਇੱਕ ਟਾਈਮ ਦੋ ਟਾਈਮ ਚੋ ਕੇ ਪਸ਼ੂ ਜਿਹੜਾ ਸੋਇਆ ਗੱਭਣ ਪਸ਼ੂ ਤਿੱਪ ਕੇ ਚਾਰੇ ਥਾਂ ਦੀ ਤਸੱਲੀ ਆ ਉਹ ਆਪਣੀ ਜ਼ਰੂਰ ਯਕੀਨੀ ਬਣਾ ਲਿਓ, ਠੀਕ ਆ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰੇ।
ਹੋਰ ਠੀਕ ਠਾਕ ਵੀਰੇ?
ਐ ਚੜ੍ਹਦੀ ਕਲਾ ਤੇ ਰਾਜ ਸੰਧੂ ਚੈਨਲ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਮਨਦੀਪ ਭਾਈ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵੈੜ ਚੰਗੀ ਖਾਸੀ ਵੱਡੀ ਆ, ਪਰਲੇ ਪਾਸੇ ਗੋਪੀ ਆ, ਤੂੰ ਵੀ ਨਹੀਂ ਦਿੰਦਾ ਪਿਆ ਬਾਈ।
ਬਹੁਤ ਜ਼ਿਆਦਾ ਚੰਗੀ ਰਾਜ ਵੀਰੇ, ਚੰਗੇ ਮਿਲਕ ਰਿਕਾਰਡ ਵਾਲੀ।
ਚੰਗੀ ਆ ਵੈੜ, ਠੀਕ ਆ ਵੀਰੇ।
ਹਾਂ,
ਅਹ ਤੇ ਸੂਆ ਵੀਰ ਗੋਪੀ ਇਹ ਕਿੰਨਵਾਂ ਸੂਰੀ ਆ?
ਆਪਾਂ ਦੂਜਾ ਸਮਝ ਕੇ ਲਈ ਹੈ, ਕੋਈ ਵੀ ਤੀਜਾ ਸੂਆ ਮੰਨ ਲੈ।
ਠੀਕ ਆ ਜੀ।
ਹਾਂ,
ਲਓ ਦੋਸਤੋ, ਸੂਆ ਦੂਜਾ ਚਾਹੇ ਕੋਈ ਤੀਜਾ ਮੰਨ ਲੈ ਮੇਰਾ ਭਰਾ। ਹਾਈਟ ਲੈਂਥ ਇੱਕ ਵਾਰੀ ਤੁਹਾਨੂੰ ਆਪਾਂ ਦਿਖਾ ਬਿਲਕੁਲ ਦਿਖਾਉਣ ਰਹੇ ਆ ਇੱਕ ਪਾਸੇ ਤੋਂ ਖੜ ਕੇ, ਠੀਕ ਆ ਜੀ। ਬੇਲ ਬੂਲ ਬੜੀ ਸਪੈਸ਼ਲ ਆ, ਕੱਦ ਵੱਡਾ ਤੇ ਥੱਲਿਓਂ ਤੁਹਾਨੂੰ ਜੇਕਰ ਆਪਾਂ ਦਿਖਾਈਏ ਤਾਂ ਤਿਆਰੀ ਕਰਮਾਂ ਵਾਲੀ ਫੜੀ ਆਉਂਦੀ ਆ। ਦਿਨ ਲੈ ਜੂ ਕਿੰਨੇ ਕੁ ਜੇ?
ਇਹਦੇ ਤੇਰਾਂ ਦਿਨ ਰਹਿੰਦੇ ਜੀ।
ਤੇਰਾਂ ਦਿਨ ਵੀ ਐਨ ਬਿਲਕੁਲ ਗਿਣਤੀ ਮਿੰਤੀ ਲਿਖਤੀ ਤੌਰ ਵਾਲੇ।
ਹਾਂਜੀ, ਲਿਖਤੀ ਤੌਰ ਤੇ।
ਠੀਕ ਹੈ ਜੀ। ਤੇ ਗੋਪੀ ਵੀਰ, ਕੋਈ ਪਿੱਛੋਂ ਕੋਈ ਦੁੱਧ ਰਿਕਾਰਡ ਵੀਰਾਂ ਨੇ ਦੱਸਿਆ ਕੁਛ ਇਹਦਾ?
ਭਾਜੀ ਇਹਦਾ ਬਤਾਲੀ ਲੀਟਰ ਦੀ ਉਹਨਾਂ ਜਿੰਨੂੰ ਮਰਜ਼ੀ ਗਰੰਟੀ ਦੇ ਦਿਓ ਜੀ।
ਬਤਾਲੀ ਲੀਟਰ
ਹਾਂ, ਤੇ ਜੇ ਆਪਣੇ ਕੋਲ ਰਹਿ ਗਈ ਆਪਾਂ ਚਵਾਵਾਂਗੇ ਵੀ।
ਠੀਕ ਹੈ ਜੀ।
ਅੱਗੇ ਵੀ ਪਿਛਲੀ ਵਾਰ ਵੀ ਆਪਾਂ ਵੀਡੀਓ ਪਾਈ ਸੀ ਜਿਹਦਾ ਛਪੰਜਾ ਲੀਟਰ ਚਵਾਇਆ ਵਾ, ਉਸੇ ਫਾਰਮ ਚ ਹੋਇਆ ਜੀ।
ਹਾਂ, ਓਕੇ, ਠੀਕ ਹੈ।
ਹਾਂ, ਉਹ ਜੋ ਵੀਰ ਦੱਸਦੇ ਆ, ਉਹਨਾਂ ਪਿਛਲੀ ਵਾਰ ਉਹਦਾ ਅੜਤਾਲੀ ਲੀਟਰ ਦੱਸਿਆ ਸੀ, ਛਪੰਜਾ ਲੀਟਰ ਦਿੱਤਾ।
ਹੂੰ ਹੂੰ
ਇਹ ਕਰਮਾਂ ਵਾਲੀ ਜਿੱਡੀ ਬੇਲ ਹੈ, ਜਿੱਡੀ ਇਹ, ਇਹ ਪੰਜਾਹ ਲੀਟਰ ਦੁੱਧ ਦਊਗੀ।
ਵੀ ਸਲੱਗ ਸਲੁਗ ਸੀਲ ਸੂਲ ਬਹੁਤ।
ਬਹੁਤ ਜ਼ਿਆਦਾ ਠੰਡੀ, ਜਿਸ ਤਰ੍ਹਾਂ ਮਰਜ਼ੀ ਬੱਚਾ ਕੇ ਭੈਣ ਨੇ ਚੋਣੀ, ਵੀਰ ਨੇ ਜਿਸ ਤਰ੍ਹਾਂ ਮਰਜ਼ੀ ਥੱਲੇ ਬੈਠਾ ਰਹੋ।
ਲਓ ਵੀ ਦੋਸਤੋ, ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਤਸੱਲੀ ਐਜ਼ ਇੱਕ ਤਸੱਲੀ ਦੇ ਰੂਪ ਦੇ ਵਿੱਚ ਨਾਲ ਨਾਲ ਹੱਥ ਲਾ ਕੇ ਐਨੀਮਲ ਨੂੰ ਦਿਖਾ ਰਹੇ ਆ। ਕੋਈ ਕਾਹਲੀ ਨਹੀਂ ਪੈਂਦੀ, ਕੋਈ ਠੰਡੀ ਧੀਰੀ ਆ, ਜਿੰਨੀ ਵੀ ਗੱਲ ਕਰ ਲਓ ਉਨੀ ਥੋੜੀ, ਠੀਕ ਆ ਜੀ। ਰੰਗ ਪ੍ਰਿੰਟ ਫੈਸ਼ਨ ਫੂਸ਼ਨ ਕਰਮ ਵਾਲੀ ਨੂੰ ਬਹੁਤ ਆ। ਇਧਰ ਲੱਗ ਗਿਓ, ਮੈਂ ਤੁਹਾਨੂੰ ਇੱਕ ਵਾਰੀ ਥਣ ਦਿਖਾ ਦਾਂ। ਆ ਕਰੋ ਜਰਾ, ਸੋ ਦਿਨ ਹਜੇ ਜਿਹੜੇ ਕਿਸਾਨ ਵੀਰੋ ਬਾਰਾਂ ਲੈ ਜੇ, ਤੇਰਾਂ ਲੈ ਜੇ, ਕਿਉਂਕਿ ਵੈੜ ਵੱਡੀ ਆ ਤਾਂ ਦਿਨ ਤਕਰੀਬਨ ਇੰਨੇ ਕੁ ਲੈ ਕੇ ਜਾਣੇ, ਜ਼ਹਿਰ ਦੀ ਗੱਲ ਆ ਵੀ ਲੈ ਜਾਊਗੀ ਨਾਰਮਲੀ। ਬਾਕੀ ਥਣ ਮੁੱਠੀ ਪੂਰਾ ਹੱਥੀ ਚਵਾਈ ਦਾ ਥਣ ਆ, ਉਹ ਕਿਸੇ ਭਰਾ ਦੀ ਵੱਖਰੀ ਗੱਲ ਆ ਵੀ ਮਸ਼ੀਨੀ ਚਵਾਈ ਕਰ ਲੇ ਅਵੇਲੇਬਲ ਜਿਹੜੇ ਵੀਰ ਕੋਲ ਹੈਗੀ ਆ, ਜਾਂ ਹੱਥੀ ਚਵਾਈ ਦੋਹਾਂ ਪਾਸੇ ਬਹਿ ਕੇ ਚਵਾਈ ਕਰ ਲੇ। ਤੇ ਬਹੁਤ ਸੋਹਣੇ ਮਿਲਕ ਰਿਕਾਰਡ ਵਾਲੀ, ਕੋਈ ਚਾਲੀ ਤੋਂ ਪਲੱਸ, ਚਾਲੀ ਬਤਾਲੀ, ਚਾਲੀ ਬਤਾਲੀ ਦੇ ਘਰ ਚ ਚੱਲਣ ਵਾਲੀ। ਲਓ ਵੀਰ ਮਨਦੀਪ।
ਤੇ ਰਾਜਵੀਰ ਇਹ ਵੀ ਨਾ ਕੋਈ ਆ ਕੇ ਝੂਮ ਕੀਤੀ ਕਰਮ ਵਾਲੀ ਲੈਦਾ ਹੀ ਆ।
ਹਾਂਜੀ ਵੇਖੋ ਵੀਰੇ, ਆਪਾਂ ਵੀਰ ਗੋਪੀ ਚਲੋ ਕਿਤੇ ਨਾ ਕਿਤੇ ਆਪਾਂ ਨੂੰ ਥੋੜਾ ਜਿਹਾ ਐਨੀਮਲ ਥੋੜਾ ਨਜ਼ਦੀਕੀ ਤੋਂ ਦਿਖਾਉਣਾ ਪੈਂਦਾ, ਉਹਦੇ ਲਈ ਆਪਾਂ ਨੂੰ ਥੋੜਾ ਜ਼ੂਮ ਦੀ ਵਰਤੋਂ ਕਰਨੀ ਪੈਂਦੀ ਆ ਵੀ ਨਾ ਆਪਣਾ ਇਹ ਕਦੀ ਨਹੀਂ ਮਕਸਦ ਰਿਹਾ ਵੀ ਛੋਟੇ ਪਸ਼ੂ ਨੂੰ ਜਾਂ ਵੱਡਾ ਕਰਕੇ ਵਿਖਾ ਦੋ।
ਹਾਂ ਨਾ ਆਇਆ ਇਹ ਲਾਮਾ ਅਜੇ ਤੱਕ।
ਨਹੀਂ ਵੀਰੇ, ਉਹ ਨਹੀਂ ਕੰਮ ਕਰਦੇ।
ਹਾਂ
ਮਤਲਬ ਕਿ ਦੋਸਤੋ ਐਨੀਮਲ ਵੇਖਣ ਦਾ ਨਜ਼ਰੀਆ ਕਿਸੇ ਭਰਾ ਦਾ ਹੋ ਸਕਦਾ ਵੀ ਕੋਈ ਛੋਟਾ ਪਸ਼ੂ ਕਿਸੇ ਨੂੰ ਵੱਡਾ ਦੀਂਦਾ ਹੋਵੇ, ਪਰ ਆਪਾਂ ਇੱਕ ਬੋਲ ਕੇ ਜ਼ਰੂਰ ਦੱਸ ਦਿੰਦੇ ਆ ਸਾਰੇ ਵੀਰਾਂ ਨੂੰ ਵੀ ਜੇ ਛੋਟਾ ਪਸ਼ੂ ਆ ਤੇ ਸਮੱਧਰ ਕੱਦ, ਵਿਚਲਾ ਮੇਲ ਆ ਤਾਂ ਮੀਡੀਅਮ, ਜੇ ਵੱਡੀ ਸ਼ੈ ਤੈਨੂੰ ਵੱਡੀ ਪਲੱਸ ਕਹਿ ਦਈਦੇ ਆ, ਠੀਕ ਆ। ਤੇ ਬਾਕੀ ਹਾਈਟ ਕੱਦ ਤੁਸੀਂ ਕਰੋ ਚੈੱਕ। ਬਾਕੀ ਇਧਰਲੇ ਪੈਰਪੁਰ ਦੀ ਬਣਾਵਟ ਤੋਰੇ ਤੋਰੇ ਤੋਂ ਪੱਕੀ ਪੁੱਕੀ ਜਗ੍ਹਾ ਦਾ ਕਰਦਾ ਨਹੀਂ
ਬਿਲ ਹਾਂ ਪੱਕੀ ਤੇ ਇੱਕ ਤੇ ਪੈਰ ਬੰਨ ਵਾਲੇ ਜੇ, ਗੱਬਣ ਕਰਕੇ ਨਹੀਂ ਬਣਾਏ।
ਪੈਰ ਬੰਨ ਵਾਲੇ ਹਨਾ। ਬਿਲਕੁਲ ਬਿਲਕੁਲ ਠੀਕ ਹੈ ਵੀਰੇ ਮਨਦੀਪ, ਠੀਕ ਹੈ ਜੀ।
ਭੱਜਦੀ ਵੈੜ ਉੱਤੇ ਰਫਾੜ ਤੋਂ ਭੱਜੂਗੀ।
ਸੋ ਹੈਵੀ ਬਾਡੀ weight ਆ ਦੋਸਤੋ, ਥੋੜਾ ਜਿਹਾ ਪਸ਼ੂ ਜਦੋਂ ਪੱਕੀ ਥਾਂ ਤੇ ਤੁਰਦਾ ਉਦੋਂ ਥੋੜਾ ਜਿਹਾ ਉਹਨੂੰ ਲੱਗਦਾ ਵੀ ਠੀਕ ਹੈ ਜੀ ਥੋੜਾ ਜਿਹਾ।
ਇਧਰ ਦੇਖੋ ਭੱਜਦੀ ਹੁਣ ਵਿਖਾਇਆ ਵੇਖੋ, ਜਿਹੜਾ ਰਾਜਵੀਰ ਦੇ ਵੈਰ ਪੱਖ ਉਹਨੇ ਭੱਜਣਾ ਭੱਜਣਾ।
ਹਾਂ, ਸੋ ਬਾਕੀ ਜਿਵੇਂ ਸਟਰਕਚਰ ਆ ਲੱਤਾਂ ਦਾ ਦੋਸਤੋ, ਉਹ ਜਮਾਂਦਰੂ ਜਿੱਦਾਂ ਦਾ ਤੁਸੀਂ ਆ ਦੇਖ ਰਹੇ ਜੇ, ਵੈਸੇ ਤੋਰੇ ਤਾਰੇ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂਗਾ, ਬਿਲਕੁਲ ਇਕਸਾਰ ਤੋਰਾ ਤੇ ਪੱਧਰ ਵਿਖਾਲਾ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਰਹੇ ਆ, ਉਹਨਾਂ ਹੀ ਗਾਂ ਦੀ ਉਹਨਾਂ ਬਿਲਕੁਲ ਬੈਕ ਸਾਈਡ ਨੂੰ ਹਵਾਨਾ ਚੱਡਾ ਬਣਾ ਕੇ ਤਿਆਰ ਕਰ ਰਹੀ ਹੈ, ਠੀਕ ਆ ਜੀ। ਬਾਕੀ ਸਪੇਸਾਂ ਆਪਸੀ ਵੰਡਾਂ ਬਿਲਕੁਲ ਥਣਾਂ ਦੀਆਂ ਚੰਗੀਆਂ ਨੇ।
ਫਿਰ ਕੋਈ ਢਲਕਵਾਂ ਚੱਡਾ ਨੇ ਬਿਲਕੁਲ ਫਿਕਸ।
ਹੂੰ ਠੀਕ ਆ ਜੀ। ਓਕੇ ਗੋਪੀ ਵੀਰੇ, ਕੀ ਮੁੱਲ?
ਮੁੱਲ ਅੱਜ ਗੱਬਣ ਦਾ ਕਰਕੇ ਇਹਦਾ ਫੋਨ ਤੇ ਕਰਾਂਗੇ, ਇਹ ਵੀ ਨਹੀਂ ਵੀ ਗਾਡਣਾ ਕਟਾ ਬੰਨਣ ਵਾਲੀ ਗੱਲ, ਬਿਲਕੁਲ ਜਾਇਜ਼ ਰੇਟ ਕਰਾਂਗੇ ਇਹਦਾ।
ਠੀਕ ਆ ਜੀ,
ਹਾਂ ਤੇ ਆਪਾਂ ਵੀਡੀਓ 'ਚ ਟਿੱਪ ਵੀ ਦੇਣੀ।
ਠੀਕ ਆ ਜੀ।
ਹਾਂ
ਲਓ ਵੀ ਦੋਸਤੋ, ਜਿੱਡਾ ਕਿ ਨਾਰਮਲੀ ਇੱਕ ਚਾਲੀ ਬਤਾਲੀ ਲੀਟਰ ਵਾਲੀ ਵੈੜ ਦਾ ਮੁੱਲ ਹੋਣਾ ਚਾਹੀਦਾ, ਓਡਾ ਕੁ ਮੁੱਲ ਹੋਊਗਾ। ਬਾਕੀ ਸਾਰੇ ਵੀਰ ਠੀਕ ਆ ਜੀ ਕਾਲ ਕਰ ਲਿਓ ਤੇ ਮੁੱਲ ਤੁਹਾਨੂੰ ਫੋਨ ਤੇ ਦੱਸ ਦਿੱਤਾ ਜਾਊਗਾ ਇਸ ਵੈੜ ਦਾ। ਬਹੁਤ ਵਧੀਆ ਚੰਗੇ ਵੱਡੇ ਕੱਦ ਬੁੱਤ ਦੇ ਵਿੱਚ ਇਹ ਵੈੜ ਆਪਾਂ ਜਿਹੜੀ ਆਪ ਤੁਹਾਨੂੰ ਦਿਖਾਈ ਆ। ਆਹ ਫੇਸ ਕੁਆਲਿਟੀ।
ਤੇ ਜਿਹੜਾ ਸੀਮਨ ਲੱਗਾ ਸਾਰਾ ਰਿਕਾਰਡ ਦਵਾਂਗੇ ਆਪਾਂ।
ਬਿਲਕੁਲ ਵੀਰੇ ਬਿਲਕੁਲ।
ਹਾਂ
ਠੀਕ ਆ। ਇੱਧਰ ਦੂਜੇ ਨੰਬਰ ਤੇ ਆਪਣੇ ਕੋਲ ਆਹ ਵੱਛੀ ਦੀ ਕੀ ਰਿਪੋਰਟ ਆ ਵੀਰ?
ਇਹ ਪਰਸੋਂ ਸ਼ਾਮਾਂ ਦੀ ਸੂਈ ਜੇ, ਬਹੁਤ ਚੰਗੀ ਸਟਾਰਟਿੰਗ ਕੀਤੀ ਬੋਲੇ ਦੀ ਇਹਨੇ।
ਅੱਛਾ, ਓਕੇ,
ਠੰਡੀ ਸੀਲ, ਜਿਸ ਤਰ੍ਹਾਂ ਮਰਜ਼ੀ ਕੋਈ ਇੱਧਰ ਬਹਿ ਜੇ ਉੱਧਰ, ਜਿਸ ਤਰ੍ਹਾਂ ਮਰਜ਼ੀ ਕੋਈ ਭੈਣ ਭਰਾ ਚੋਈ ਜਾਵੇ।
ਠੀਕ ਆ।
ਹਾਂ, ਦੂਜਾ ਓਰੀਜਨਲ ਦੂਜਾ ਸੂਆ।
ਇਹ ਸੂਆ ਦੂਜਾ ਸੂਈ ਹੈ।
ਇਹ ਵੀ ਛਿੱਗੀ ਹੁੰਦੀ।
ਠੀਕ ਆ, ਪਰਸੋਂ ਪਰਸੋਂ ਦੀ।
ਹਾਂ, ਪਰਸੋਂ ਸ਼ਾਮੀ, ਹਾਂ, ਕੋਈ ਪੰਜ ਛੇ ਵਜੇ।
ਅੱਛਾ ਅੱਛਾ, ਠੀਕ ਆ। ਲਓ ਦੋਸਤੋ, ਦੂਜਾ ਸੂਆ ਤੇ ਪਰਸੋਂ ਦੀ ਸੂਈ ਆ ਜੇ ਤੀਜਾ ਦਿਨ ਆ।
ਜ਼ੋਰ ਜਾਰ ਪ੍ਰੋਪਰ ਓਕੇ।
ਮਗਰ ਕੀ ਇਹਦੇ?
ਵਸ਼ਾ
ਵੱਛਾ ਹੈ। ਬੋਲਾ ਕਿੰਨਾ ਗੋਪੀ?
ਇਹਦੇ ਥੱਲੇ ਬੋਲਾ ਹੁਣ ਹੋਊ ਤਾਂ ਵੀਹ, ਪਰ ਆਪਾਂ ਅਠਾਰਾਂ, ਜਦੋਂ ਕੋਈ ਆ ਕੇ ਦੋ ਟਾਈਮ ਚੋਊਗਾ ਤੇ ਹੋ ਸਕਦਾ ਇੱਕੀ ਹੋ ਜੇ।
ਅਠਾਰਾਂ ਲੀਟਰ। ਹਾਂ, ਠੀਕ ਹੈ ਜੀ,
ਐਵੇਂ ਆਪਾਂ ਗਲਤ ਇਨਫੋਰਮੇਸ਼ਨ ਨਹੀਂ ਦੇਣੀ ਕਰਮਾਂ ਵਾਲੀ ਆਉਣ ਦੀ। ਹਾਂ, ਦੁੱਧ ਦੇ ਜਾਊਗੀ ਬੱਤੀ ਤੇਤੀ ਲੀਟਰ ਨਾਰਮਲੀ।
ਠੀਕ ਆ, ਠੀਕ ਆ।
ਹਾਂ,
ਲਓ ਦੋਸਤੋ, ਵੱਛੀ ਬਿਲਕੁਲ ਇੱਕ ਵਾਰੀ ਸੂ ਸੂਆ ਦੇ ਵਿੱਚ ਆਈ ਆ, ਦੂਜਾ ਸੂਆ। ਤੇ ਮੂੰਹੋਂ ਦੰਦੀ ਵੀਰ ਛੇ ਗਿਣਾ ਰਿਹਾ ਵੀ ਛੇ ਆ, ਠੀਕ ਆ ਜੀ, ਮੂੰਹੋਂ ਦੰਦੀ। ਤੇ ਕੱਦ ਵੱਡਾ, ਰੰਗ ਪ੍ਰਿੰਟ ਡੱਬੀ ਆ, ਬਿਲਕੁਲ ਬਲੈਕ ਤੇ ਵਾਈਟ ਡੱਬ
ਆ ਸਾਰੀਆਂ ਨਾੜਾਂ ਨੂੜਾਂ ਰਾਜਵੀਰ ਦੇ ਵਿਖਾ ਦੋ ਇੱਕ ਵਾਰੀਆਂ, ਜੋ ਇਹਨਾਂ ਦੀ ਵੰਡ ਸਪੇਸ ਸਾਰਾ ਕੁਛ ਹੀ।
ਆ। ਲਓ ਜੀ,
ਚੋਣ ਇਹਨੂੰ ਵੀ ਰਾਜਵੀਰ ਬਾ ਕਮਾਲ ਹੀ ਲੱਗਾ।
ਲਓ ਵੀ ਦੋਸਤੋ, ਠੀਕ ਆ। ਸੋ ਦੋਸਤੋ, ਬਾਕੀ ਬੇਸਿਕਲੀ ਜਿੰਨੀ ਕਨਫਰਮੇਸ਼ਨ ਹੈਗੀ ਆ ਤੁਹਾਡੇ ਬਿਲਕੁਲ ਸਾਹਮਣੇ ਆ। ਅਠਾਰਾਂ ਲੀਟਰ ਤੇ ਆ ਗਈ ਅੱਜ ਤੀਜੇ ਦਿਨ ਦੇ ਦੌਰਾਨ, ਥਣ ਥੁਣ ਮੁੱਠੀ ਵਾਲਾ, ਠੀਕ ਆ ਜੀ, ਹੱਥੀ ਚਵਾਈ ਵਾਲਾ।
ਇੱਧਰ ਦੇਖੋ,
ਤੇ ਬਾਕੀ ਨਿੱਗਰਤਾ ਬੜੀ ਆ, ਨਿੱਗਰ ਚੱਡਾ ਆ ਵੇਖੋ। ਸੋ ਜਿੱਦਾਂ ਮਰਜ਼ੀ ਮੇਰਾ ਵੀਰ ਤੁਸੀਂ ਆਪਣੀ ਚਵਾਈ ਕਰੀ ਚੱਲੋ। ਆ ਲਓ ਜੀ, ਆ ਮਗਰਲੇ ਥਣ ਕਰੋ ਚੈੱਕ, ਠੀਕ ਆ ਜੀ। ਆ ਅਗਲੇ ਥਣਾਂ ਦੀ ਚਵਾਈ ਆ, ਆ ਦੇਖੋ। ਠੀਕ ਹੈ ਵੀਰੇ, ਠੀਕ। ਲਓ ਵੀ ਭਰਾਵੋ, ਠੀਕ ਆ।
ਕੋਈ ਛੱਟਾ ਭੂਰ ਨਹੀਂ ਆ, ਰੂ ਵਰਗੀ ਬੋਲੀ।
ਲੈ ਵੀ ਮਨਦੀਪ, ਕੱਢੀਏ ਬਾਹਰ, ਤੋੜ ਕੇ ਦਿਖਾ ਦਈਏ। ਮਗਰ ਬੱਚਾ ਦੋਸਤੋ, ਠੀਕ ਆ, ਦੂਜਾ ਸੂਆ। ਆਹ ਬਾਡੀ ਸਟਰਕਚਰ ਇਸ ਬੈਡ ਦਾ, ਕੋਈ ਭੂਰ ਨੀਗਾ, ਕੋਈ ਛੱਟਾ ਨੀਗਾ, ਠੀਕ ਆ ਜੀ। ਆ
ਹੈਗੀ ਆ ਸਭ ਰਹਿ ਗਈ ਯਾਰ।
ਬਹੁਤ ਆ ਵੀਰ ਮਨਦੀਪ, ਮੋੜ ਲਿਆ ਜੇ ਇੱਥੋਂ, ਬਹੁਤ ਆ, ਘੁਮਾ ਲਓ ਐ ਨੂੰ, ਘੁਮਾ ਲਿਆ ਜੀ, ਠੀਕ ਆ ਜੀ। ਸੋ ਇੱਕ ਕੰਪੈਕਟ ਅੱਡਰ ਦੇ ਵਿੱਚ ਆ, ਠੀਕ ਆ ਜੀ, ਬਿਲਕੁਲ ਫਿਕਸ ਹਵਾਨਾ। ਹਾਂਜੀ,
ਉਸ ਵੇਲੇ ਪਸਪੀ ਵੇਖ ਲਓ।
ਹੂੰ, ਲਓ ਦੋਸਤੋ, ਦੁੱਧ ਚੰਗਾ ਚਵਾ ਜੂਗੀ ਵੈਸੇ ਹੁਣ ਅਠਾਰਾਂ ਲੀਟਰ ਤੋਂ ਸਟਾਰਟਿੰਗ ਆ। ਸੋ ਇਹ ਵੀ ਇੱਕ ਮਾਇਨੇ ਰੱਖਦਾ, ਅਠਾਰਾਂ ਲੀਟਰ ਕੋਈ ਬੋਲਾ ਥੋੜਾ ਨਹੀਂ ਹੁੰਦਾਗਾ ਜੋ ਇਹਦੇ ਥੱਲੇ ਹੁਣ ਮੌਜੂਦ ਆ। ਲੈ ਵੀਰ ਗੋਪੀ ਦਾ ਮੁੱਲ ਦੱਸ ਇੱਕ ਵਾਰੀ ਵੀਰਾਂ ਨੂੰ ਕਿੰਨਾ ਕਰੇਗਾ ਤੇ ਕੀ ਲੈਣ ਦੇਣੀ।
ਰਾਜਵੀਰ ਕਰਾਉਣ ਨੂੰ ਇਹਦਾ ਇੱਕ ਪੰਦਰਾਂ ਕਰਾ ਲਓ, ਇਹਦਾ ਇੱਕ ਦਸ ਕਰਾ ਲਓ।
ਹਾਂ,
ਇਹ ਵੀਰ ਘੜੀ ਕੁ ਪਿੱਛੋਂ ਨਾ ਕੋਈ ਆ ਕੇ ਇੱਕ ਲੱਖ ਪੰਜ ਹਜ਼ਾਰ ਦੀ ਹਾਂ ਜਾਣਾ ਹੋਣੀ ਜੀ।
ਇੱਕ ਪੰਜ ਦੀ।
ਹਾਂ, ਜੇ ਕੋਈ ਮੋਟਾ ਬਿਆਨਾ ਪਾ ਦੂ ਦੁੱਧ ਵੀ ਚਵਾ ਦਾਂਗੇ, ਇੰਨਾ ਮਾਣ ਹੈ ਬੈਠ ਤੇ।
ਹਾਂ, ਠੀਕ ਠੀਕ ਆ ਜੀ।
ਹਾਂ,
ਲਓ ਵੀ ਇੱਕ ਪੰਜ ਦੀ ਦੋਸਤੋ ਅੱਜ ਤੁਹਾਨੂੰ ਇਹ ਮਿਲ ਜੂਗੀ, ਠੀਕ ਆ ਜੀ। ਸੂਈ ਸਵਾਈ ਵੈੜ ਆ ਤੇ ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰੀ ਚਲੋ, ਵੈੜ ਚੰਗੀ ਆ, ਠੀਕ ਆ ਜੀ।
ਸਾਰੇ ਭੁਲੇਖੇ ਦੂਰ ਹੋ ਗਏ।
ਬਿਲਕੁਲ ਉੱਪਰੋਂ ਨਿੱਗਰ ਤੇ ਬਿਲਕੁਲ ਸਟੇਟ। ਇੱਧਰ ਇੱਕ ਤੁਹਾਨੂੰ ਤੋਹਫਾ ਦਿਖਾਉਣੇ ਆ ਕਸ਼ਮੀਰੀ ਸੇਬਾਂ ਵਰਗਾ, ਠੀਕ ਆ।
ਹਾਂ, ਬਹੁਤ ਜ਼ਿਆਦਾ ਠੰਡੀ, ਕੋਈ ਵੀਰ ਭਾ ਜਿਸ ਤਰ੍ਹਾਂ ਮਰਜ਼ੀ ਇਹਦੇ ਥੱਲੇ ਬਹਿ ਕੇ ਕੋਈ ਜਵਾਕ ਭਾ ਛੱਡੋ ਭਾਵੇਂ।
ਲੈ
ਹਾਂ, ਬਹੁਤ ਜ਼ਿਆਦਾ ਠੰਡੀ।
ਲਾਲ ਰੰਗ ਦੇ ਵਿੱਚ ਆ ਦੋਸਤੋ, ਸਾਹੀਵਾਲ ਦੇ ਵਿੱਚ ਕ੍ਰਾਸ। ਥਣ ਤੁਹਾਨੂੰ ਬੜਾ ਸੋਹਣਾ, ਠੀਕ ਆ ਜੀ। ਮੁੱਠੀ ਵਾਲਾ ਥਣ ਆ।
ਬੋਲੇ ਦੀ ਸਟਾਰਟਿੰਗ ਬਹੁਤ ਚੰਗੀ ਕੱਲ ਦੀ ਸੂਈ।
ਕਿੰਨਾ ਕੁ ਹੁਣ?
ਇਹਦੇ ਥੱਲੇ ਦਸ ਗਿਆਰਾਂ ਦਸ ਗਿਆਰਾਂ ਅੱਠ ਨੌ ਨੂੰ ਤਾਂ ਹੱਥ ਵੀ ਨਾ ਕੋਈ ਲਾਵੇ।
ਅੱਛਾ ਜੀ, ਤੇ ਦਸ ਗਿਆਰਾਂ ਪੂਰਾ ਝੱਗ ਵੇ ਸਮੇਤ ਕੋਈ ਗਿਣ ਲੇ ਭਾਵੇਂ ਠੰਡਾ ਗਿਣ ਲੇ,
ਹਾਂ, ਮੈਂ ਨਾ ਤਸੱਲੀਆਂ ਕਰਾ ਕੇ ਦੋ ਟਾਈਮ।
ਠੀਕ ਆ।
ਹਾਂ,
ਹੈ ਕਿਵੇਂ ਆ ਸੂਬਿਆਂ ਦੇ ਵਿੱਚ?
ਦੂਜੇ ਸੂਏ, ਦੂਜਾ ਸੂਆ ਆਹ ਵੇਖੋ ਚੋਬਰ
ਦੂਜਾ ਬਕਮਰ ਬੱਚਾ, ਬੱਚਾ ਲਓ ਵੀ ਮਗਰ ਬੱਚਾ, ਠੀਕ ਆ ਜੀ। ਲਓ ਦੋਸਤੋ, ਅੱਜ ਦੂਜੇ ਦਿਨ ਦੇ ਦੌਰਾਨ ਹੀ ਤਕਰੀਬਨ ਕੋਈ ਗਿਆਰਾਂ ਦਸ ਗਿਆਰਾਂ ਦਸ ਗਿਆਰਾਂ ਲੀਟਰ ਬੋਲਾ ਹੈ। ਬਾਕੀ ਆ ਤੁਸੀਂ ਵੇਖੋ ਠੰਡੀ ਧੀਰੀ ਆ, ਸੀਲ ਸਾਊ ਆ। ਇਹ ਨਹੀਂ ਵੀ ਕ੍ਰੋਸ ਜਾਂ ਅੰਗਾ ਤੇ ਕਿਤੇ ਨਾ ਕਿਤੇ ਭੜਕੀਲੀ ਆ ਜਾਂ ਮਤਲਬ ਸ਼ੁਕਰ।
ਚੋਣ ਲੱਗਾ ਕਿਤੇ ਰਾਜਵੀਰ, ਉਂਗਲ ਉਂਗਲ ਜਿੱਡੀ ਮੋਟੀ ਧਾਰ, ਦੋ ਮਿੰਟਾਂ 'ਚ ਬੈਠ ਚੋਗੇ ਬੰਨੇ।
ਹਾਂ ਠੀਕ ਆ।
ਹਾਂ,
ਲੈ ਫਿਰ ਮਨਦੀਪ ਤੋੜ ਕੇ ਦਿਖਾ ਦਈਏ ਤੇ ਮੁੱਲ ਵੀ ਬਿਲਕੁਲ ਜਾਇਜ਼ ਹੀ ਰਹੂਗਾ ਇਹਦਾ।
ਜੈ ਜੀ ਜੈ ਜੀ, ਬਿਲਕੁਲ
ਲਓ ਦੋਸਤੋ, ਕਿਸੇ ਭਰਾ ਨੇ ਚਲੋ ਥੋੜੇ ਪੈਸੇ ਵੀ ਖਰਚ ਕਰਨੇ ਤਾਂ ਦੁੱਧ ਤੁਸੀਂ ਇਹਦੇ ਥੱਲੇ ਵੀ ਚੰਗਾ ਲੈ ਸਕਦੇ ਜੇ। ਇਹ ਕ੍ਰੋਸ ਅੰਗ ਤੇ ਮਗਰ ਬੱਚਾ ਆ ਗਿਆ ਮੇਲ ਕਾਫ।
ਮੱਝਾਂ ਵਰਗਾ ਦੁੱਧ ਹੋਊ ਇਹਦਾ।
ਆਹ ਦੇਖੋ ਥਣ ਪੂਰਾ ਮੁੱਠੀ ਵਾਲਾ, ਠੀਕ ਆ ਜੀ।
ਨਾੜਾ ਨੂੜਾ ਦਿਖਾ ਦਿਓ ਜੀ,
ਆਹ ਕਰੋ ਚੈੱਕ, ਠੀਕ ਆ ਜੀ। ਸੋ ਹਾਈਟ ਜਿੱਦਾਂ ਕਿ ਆਪਾਂ ਦੇਖਦੇ ਹਾਂ ਦੋਸਤੋ, ਜਰਸੀ ਬਰੀਡ ਦੇ ਵਿੱਚ ਵਹਿਣਾ ਦੇਖਦੇ ਹਾਂ, ਓਡੀ ਕੁ ਹਾਈਟ ਆ ਤੇ ਉਹ ਵੀ ਨਹੀਂ ਵੀ ਹੈਗਾਗਾ ਵੀ ਜਿਹੜੀਆਂ ਉੱਕਾ ਆਪਾਂ ਹਿਮਾਚਲ ਵਾਲੀਆਂ ਜਰਸੀਆਂ ਵੇਖਦੇ ਆ ਉਹਨਾਂ ਤੋਂ ਪਲੱਸ ਹਾਈਟ ਆ ਇਹਦੀ। ਤੇ ਵੈਸੇ ਫੱਬਦੀ ਆ, ਜਿੱਡਾ ਕੁ ਰੇਟ ਰਹੂਗਾ, ਜਿੰਨਾ ਕੁ ਦੁੱਧ ਇਹਨੇ ਕਰਮਾਂ ਨਾਲ ਚਵਾ ਜਾਣਾ ਉਹਦੇ ਹਿਸਾਬ ਨਾਲ ਪੂਰਾ ਫਿੱਟ ਫਾਟ, ਠੀਕ ਆ ਜੀ। ਰੇਟ ਵੀ ਮੁੱਲ ਵੀ ਉਸ ਅਕੋਰਡਿੰਗ ਕੀਤਾ ਜਾਊਗਾ। ਲਿਆਓ ਵੀਰ ਮਨਦੀਪ ਮੋੜ ਲਓ। ਹਾਂਜੀ, ਚੋ ਚੋਣ ਚਾਹ ਦੀ ਬਿਲਕੁਲ ਇੱਕ ਨੰਬਰ ਮੋਟੀ ਧਾਰ।
ਬਿਲਕੁਲ ਐ ਠੰਡੀ ਤੇ ਉਂਗਲ ਉਂਗਲ ਜਿੱਡੀ ਮੋਟੀ ਧਾਰ ਹੋਊ।
ਲਓ ਵੀ ਠੀਕ ਹੈ ਜੀ। ਸੋ ਵੱਛੀ ਚੰਗੀ ਆ। ਉਹ ਵੰਗਾ ਵੰਗਾ ਰੱਸੀ ਪਾ ਲੈਂਦੇ ਕਿ ਨਹੀਂ?
ਮੈਂ ਤਾਂ ਉਤਰਾ ਚੋਈ ਜੇ।
ਲੋੜ ਨਹੀਂ।
ਹਾਂ, ਜੇ ਕੋਈ ਵੰਗੇ ਤੇ ਆਖੂ, ਵੰਗੇ ਤੇ ਪਾ ਕੇ ਚਵਾ ਦਾਂਗੇ।
ਤੇ ਠੀਕ ਆ ਭਰਾ।
ਹਾਂ, ਦੋਵੇਂ ਚੀਜ਼ਾਂ ਹੀ।
ਲਓ ਚਲੋ ਚੰਗਾ ਹੁੰਦਾ ਵੰਗਾ, ਕੋਈ ਮਾੜੀ ਗੱਲ ਨਹੀਂ।
ਹਾਂ, ਕਿਉਂਕਿ ਇੱਧਰ ਵੀਰ ਆਉਂਦੇ ਨਾ ਜਦੋਂ ਮੋਗੇ ਸਾਈਡ ਤੋਂ, ਉਹ ਆਂਦੇ ਵੀ ਅਸੀਂ ਵੰਗੇ ਤੋਂ ਬਿਨਾਂ ਨਹੀਂ ਪਸ਼ੂ ਖਰੀਦਦੇ।
ਹਾਂ ਹਾਂ ਨਹੀਂ ਚੰਗੀ ਗੱਲ ਨਹੀਂ ਚੋਣਾ ਕੋਕਾ ਨਾ, ਫਿਰ ਆਪਾਂ ਨੂੰ ਪਤਾ ਕਿ ਨਾ ਵੈਸੇ ਮੱਖੀ ਮੱਛਰ ਜਾਂ ਵੈਸੇ ਕਈ ਨਾ ਮਾੜਾ ਮੋੜ ਕੋਈ ਦੂਜਾ ਡੰਗਰ ਨੇੜੇ ਬੰਨੇ ਹੋਏ ਤੇ ਵੈਸੇ ਬਾਹਰ ਦੁੱਧ ਦੁੱਧ ਹੀ ਢਲਾ ਜੇ ਤੇ ਕੀ ਫਾਇਦਾ।
ਹਾਂ, ਤਾਂ ਵੀ ਕਈ ਵਾਰੀ ਕਰ ਜਾਂਦਾ ਡੰਗਰ। ਆ ਆ ਨਹੀਂ, ਆਪਾਂ ਵੰਗਾ ਪਾ ਕੇ ਚਵਾ ਦਾਂਗੇ।
ਸੇਫਟੀ ਆ, ਚਲੋ ਪਾ ਲੈਣਾ ਚਾਹੀਦਾ ਵੰਗੇ ਤੇ, ਕੋਈ ਮਾੜੀ ਗੱਲ ਨਹੀਂ। ਤੇ ਗੋਪੀ ਕੀ ਮੰਗ ਕਰਦਾ?
ਇਹਦਾ ਰਾਜਵੀਰ ਬਾਜ਼ਾਰ 'ਚ ਤੁਹਾਨੂੰ ਤੁਹਾਨੂੰ ਪਤਾ ਜੋ ਚੱਲਣ ਦਿਆ ਵਾ, ਆਪਾਂ ਲੈਣ ਦੇਣ ਜਿਹਾ ਹੀ ਕਰ ਦੇਣਾ, ਕਿਉਂਕਿ ਪਸ਼ੂ ਆਪਾਂ ਹੋਰ ਵੀ ਬਾਹਰ ਲਏ ਆ।
ਆ
ਤੇ ਇਹ ਆਪਾਂ ਤਰਵੰਜਾ ਹਜ਼ਾਰ ਦੀ ਹਾਂ ਜਾਂ ਨਾ ਕਰਨੀ।
ਤਰਵੰਜਾ ਦੀ ਲਾਸਟ ਤੋਂ ਲਾਸਟ ਦੀ ਗੱਲ ਕਰ।
ਹਾਂ, ਤਰਵੰਜਾ ਦੀ ਦੇ ਦਾਂਗੇ, ਹੋਰ ਦੋ ਹਜ਼ਾਰ ਮਾਨ ਕਰ ਦਾਂਗੇ।
ਇਕਵੰਜਾ ਦੀ ਪੰਜਾਹ ਅੰਦਰ ਨਹੀਂ ਹੁੰਦਾ ਸੌਦਾ,
ਆ ਹਜ਼ਾਰ ਛੱਡ ਦਾਂਗੇ ਪੰਜਾਹ ਚੋਂ, ਉਣੰਜਾ ਦੀ ਜਾਂਦੀ ਹੈ।
ਉਣੰਜਾ ਦੀ ਜਾਣ ਦੀ। ਚਲੋ
ਉਹਦੇ ਵਿੱਚੋਂ ਵੀ ਕੋਈ ਸੌ ਨਹੀਂ, ਦੋ ਸੌ ਨਹੀਂ, ਪੰਜ ਸੌ ਰੁਪਈਆ ਛੋਟ ਕਰਾਂਗੇ ਆਪਾਂ।
ਆ ਚਲੋ ਲਓ ਵੀ ਉਣੰਜਾ ਹਜ਼ਾਰ ਦੀ ਦੋਸਤੋ ਤੇ ਵੀ ਪੰਜ ਸੌ ਰੁਪਈਆ ਛੋਟ ਆ, ਤੇ ਜਰੂਰ ਤੁਸੀਂ ਹੱਥ ਪਾ ਲਿਓ।
ਹਾਂ,
ਠੀਕ ਆ ਜੀ, ਵੱਛੀ ਚੰਗੀ ਆ।
ਤੇ ਬਾਕੀ ਨਜ਼ਰ ਚੋਂ ਬਾਹਰ ਦੁੱਧ ਚਵਾਊਗੀ।
ਠੀਕ ਆ ਠੀਕ ਆ।
ਹਾਂ,
ਇੱਧਰ ਗੋਪੀ ਵੀਰ ਆਪਣੇ ਕੋਲ ਆਹ ਬੈੜ ਜਿਵੇਂ ਖੜੀ ਆ,
ਇਹ ਵੀ ਰਾਜਵੀਰ ਕੱਲ ਸੂਈ ਆ।
ਕੱਲ ਦੀ ਸੂਈ ਆ, ਕਿੰਨਾ ਕੁ ਬੋਲਾ ਇਹਦੇ ਥੱਲੇ?
ਹਾਂ, ਇਹਦੇ ਆਪਾਂ ਵਿੱਚ ਝੂਠ ਨਹੀਂ ਮਾਰਨਾ, ਅੱਠ ਨੌ ਅੱਠ ਨੌ ਜਿਹੜੀ ਇਹਦੀ ਸਟਾਰਟਿੰਗ ਆ।
ਚਲੋ ਨਾਲੇ ਕੱਲ ਦੀ ਸੂਈ ਆ, ਜੇ ਆਪਾਂ ਕਹੀਏ ਵੀ ਅਜੇ ਬੋਲਾ ਵੀ ਇੰਨਾ ਕਿਲੋ ਇੰਨੇ ਕਿਲੋ, ਬਾਕੀ ਚਵਾਈਆਂ ਵੀ ਦੋ ਕੀ ਹੋਈਆਂ ਸਾਰੀਆਂ।
ਦੋ ਹਜ਼ਾਰ ਬਿਲਕੁਲ।
ਤੇ ਮਗਰ ਵੱਛੀ ਕੇ ਬੱਚਾ?
ਵੱਛੀ ਵੀ ਵੇਖੋ ਤੁਸੀਂ, ਬਹੁਤ ਕਮਾਲ।
ਠੀਕ ਹੈ ਜੀ। ਆ ਲਾਲ, ਲਓ ਵੀ ਆ ਵੱਛੀ ਆ, ਜਰਸੀ ਚ ਆ ਗਈ ਆ।
ਹਾਂਜੀ, ਇਹ ਜਰਸੀ ਚ ਆ ਗਈ ਏ ਬੀ ਸੀ ਦੀ ਜੇ ਇੱਕੀ ਜ਼ੀਰੋ ਪੈਂਤੀ ਦੀ।
ਲਓ ਵੀ ਲਓ ਦੋਸਤੋ A B C ਇੱਕੀ ਜ਼ੀਰੋ ਪੈਂਤੀ ਸੀਮਨ, ਜਰਸੀ ਬਰੀਡ ਦਾ ਸੀਮਨ ਕਿਤੇ ਲਵਾ ਦਿੱਤਾ ਵੀਰਾਂ ਨੇ ਕਿਤੇ ਐਚ ਐਫ ਨੂੰ, ਤੇ ਵੱਛੀ ਦੇਤੀ ਕਰਮਾਂ ਵਾਲੀ ਜਰਸੀ, ਮੱਥੇ ਜਾ ਗਿਆ ਫੁੱਲ ਐਚ ਐਫ ਦੇ ਜਿਵੇਂ ਵਿੱਚ ਕ੍ਰੋਸ ਹੋ ਗਈ
ਹਾਂਜੀ, ਇਹ ਰਾਜਵੀਰ ਆਪਾਂ ਗੱਬਨ ਦਾ ਸੌਦਾ ਕੀਤਾ ਸੀ, ਉਹਨਾਂ ਪਹਿਲਾਂ ਦੱਸਿਆ ਵੀ ਜਿਹੜਾ ਟੀਕਾ ਭਰਾਇਆ, ਇਹ ਨਹੀਂ ਵੀ ਆ ਗਈ ਆ ਤੇ ਆਪਾਂ ਮਨੋਂ ਆਖਾਂਗੇ ਨਾ, ਉਹਨਾਂ ਪਹਿਲਾਂ ਦੱਸਿਆ।
ਆ। ਆ ਨਹੀਂ ਬੱਚਾ ਚੰਗਾ ਚੰਗਾ ਸੀਮਨ ਆ, ਕਹਿੰਦੇ ਸ਼ੌਂਕ ਨਾਲ ਰਖਾ ਦਿੱਤਾ।
ਬਹੁਤ ਹਾਂ ਸ਼ੌਂਕ ਨਾਲ।
ਚਲੋ ਲਓ ਵੀ ਦੋਸਤੋ
ਅੱਜ ਵੀ ਉਹ ਵੀਰਾਂ ਦਾ ਵੀ ਜੇ ਕਿਸੇ ਨੇ ਵੱਛੀ ਛੱਡਣੀ ਹੋਵੇ ਤਾਂ ਮੈਂ ਵੱਛੀ ਮੈਨੂੰ ਦੱਸ ਦਿਓ, ਜੇ ਮੈਂ ਕੀਮਤ ਲਾ ਕੇ ਵੱਛੀ ਰੱਖ ਲੂੰਗਾ।
ਹੂੰ ਚਲੋ ਉਹ ਅਗਲੇ ਦੀ ਸਮਝ ਆ ਵੀ ਚਲੋ ਚੰਗਾ ਕਈ ਵਾਰ ਰੱਖਣ ਨੂੰ ਪਸ਼ੂ ਆਪਾਂ ਚੰਗੇ ਸੀਮਨ ਭਰਾ ਲੈਂਦੇ ਆ।
ਹਾਂ, ਇਹ ਵੀ ਬੜੀ ਜ਼ਿਆਦਾ ਠੰਡੀ, ਇਹਨੂੰ ਵੀ ਕੋਈ ਚੱਕਰ ਨਹੀਂ, ਜਿਸ ਤਰ੍ਹਾਂ ਮਰਜ਼ੀ ਕੋਈ ਬੈਠਾ ਰਵੇ।
ਲਓ ਵੀ ਸੋ ਬੋਲਾ ਦੋਸਤੋ ਸਟਾਰਟਿੰਗ ਜਿੰਨੇ ਦੀ ਹੈਗੀ ਆ ਉਹ ਤੁਹਾਨੂੰ ਦੱਸਤਾ।
ਹਾਂ,
ਲੈ ਮਨਦੀਪ ਵੀਰ ਖੋਲ ਇਹਨੂੰ। ਸੋ ਸੂਆ ਕਿੰਨਾ ਦੂਜਾ ਗਾ?
ਦੂਜਾ ਦੂਜਾ
ਲਓ ਜੀ ਦੂਜਾ ਸੂਆ। ਬਾਕੀ ਵੱਛੀ ਇਹ ਵੀ ਚੰਗੀ ਆ, ਠੀਕ ਆ ਜੀ। ਦੂਜਾ ਸੂਆ, ਮਗਰ ਵੀ ਵੱਛੀ ਹੈ, ਆਪ ਦੂਜਾ ਸੂਆ, ਜਰਸੀ ਤੇ ਐਚ ਐਫ ਦੇ ਨਾਲ ਇੱਕ ਕ੍ਰੋਸ ਹੈ ਆਪ, ਠੀਕ ਆ ਜੀ। ਸੋ ਰੰਗ ਪ੍ਰਿੰਟ ਜਿੱਦਾਂ ਆਪਾਂ ਇੱਕ ਐਚ ਐਫ ਦੇ ਵਿੱਚ ਵਹਿੜਾਂ ਦੇਖਦੇ ਆ, ਰੰਗ ਨੂੰ ਉਸੇ ਤਰ੍ਹਾਂ ਹੀ ਹੈ, ਬਲੈਕ ਤੇ ਵਾਈਟ ਡੱਬ ਤੇ ਚਾਰ ਥਾਣਾ ਆ। ਬਿਲਕੁਲ ਤੁਹਾਨੂੰ ਇੱਕ ਵਾਰੀ ਆਪਾਂ ਨੇੜੇ ਤੋਂ ਦਿਖਾ ਦਿੰਦੇ ਆ। ਆਹ ਕਰੋ ਚੈੱਕ।
ਚੱਲਿਆ ਮੂੰਹ ਪਿਆ ਤਾਂ ਨਹੀਂ ਤੁਰਦੀ।
ਹਾਂ ਲਓ ਜੀ, ਸੋ ਜਰਸੀ ਦੇ ਵਿੱਚ ਕ੍ਰਾਸ ਹੋਣ ਕਰਕੇ ਕਿਸੇ ਵੀਰ ਨੇ ਚਲੋ ਸੀਮਨ ਨੂੰ ਰਖਾਤਾ, ਬਾਕੀ ਬੱਚੀ ਮਗਰ ਚੰਗੀ ਆ ਗਈ ਆ ਜਰਸੀ ਦੀ।
ਥਣ ਭਾਂਡਾ ਬਹੁਤ ਸੋਹਣਾ ਲੱਗਾ।
ਹਾਂ ਹਾਂ ਲੈ ਵੀਰ ਮਨਦੀਪ ਮੋੜ ਲਾ। ਗੋਪੀ ਵੀਰੇ ਨਾਲ ਦੀ ਨਾਲ ਮੁੱਲ ਵੀ ਇਹਦਾ ਦੱਸ ਦੇ ਤੁਰੇ ਚੱਲੀਏ ਵੀ ਮੁੱਲ ਇੱਕ ਦਵਾਂਗੇ ਕਿੰਨੇ ਦੀ ਆਪਣੇ ਵੀਰਾਂ ਨੂੰ।
ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਪਚਵੰਜਾ ਦੀ।
ਹਾਂਜੀ,
ਪਚਵੰਜਾ ਜ਼ਿਆਦਾ ਸੂਤਰ ਜਾ ਕਰਕੇ ਦੇ ਦੇ।
ਤੁਸੀਂ ਦੱਸ ਦਿਓ ਅੱਜ।
ਨਹੀਂ ਮੈਂ ਤਾਂ ਦੱਸੂਗਾ ਪਰ ਤੂੰ ਆਪ ਹੀ ਕਰ ਦੇ, ਇਹ ਨਾ ਹੋਵੇ ਵੀ ਵੇ ਖਰੀਦ ਨਾਲੋਂ ਵੇਚ ਡਾਊਨ ਚਲੀ ਜਾਵੇ।
ਤੇ ਨਹੀਂ ਕੋਈ ਚੱਕਰ ਨਹੀਂ, ਫਿਰ ਜਦੋਂ ਭਰਾ ਨੇ ਆਤਾ ਫਿਰ ਦੇ ਦਾਂ, ਕੋਈ ਗੱਲ ਨਹੀਂ। ਇੰਨੀਆਂ ਵੇਚਣੀਆਂ ਇਹ ਕਦੀ ਪੂਰਿਆਂ ਚ ਚਲੇ ਜੂ, ਫਿਰ ਕਿਹੜੀ ਗੱਲ ਹੈ।
ਹਾਂ
ਬਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂ ਨਾ ਠੀਕ ਹੈ, ਹੋਰ ਵੀ ਹੁੰਦੀ ਹੋਰ ਵੀ ਕਰਦੀ, ਮੌਕੇ ਤੇ ਵੇਖ ਲੈਣੀ।
ਹਾਂ, ਪੰਜਾਹ ਦੀ ਦੇ ਦਾਂਗੇ, ਪੰਜਾਹ ਦੀ ਫਿਰ ਦੇ ਦਾਂਗੇ, ਕਰ ਹੀ ਦਈਏ ਕਲੀਅਰ।
ਚਲੋ ਠੀਕ ਹੈ, ਲਓ ਵੀ ਠੀਕ ਆ ਜੀ। ਸੋ ਪੰਜਾਹ ਦੀ ਵੱਛੀ ਆ, ਵੈਸੇ ਵੈੜ ਦੋ ਸੌ ਨਵੀਂ ਆ, ਠੀਕ ਆ ਜੀ। ਕੋਈ ਉਮਰਾਂ ਦੇ ਵਿੱਚ ਕਹਿ ਲਓ ਜਾਂ ਸੂਬਿਆਂ 'ਚ ਨਹੀਂ ਹੈਗੀ ਜ਼ਿਆਦਾ, ਬਾਕੀ ਘਰੇ ਚੋਣ ਵਾਲੀ ਆ, ਕੋਈ ਭਰਾ ਲੈ ਜਾਊਗਾ ਚਲੋ ਘਰੇ ਕੋਈ ਦੋ ਚਾਰ ਸੂਬੇ ਪੀਊਗਾ, ਠੀਕ ਆ।
ਨਹੀਂ ਨਹੀਂ, ਅਜੇ ਕੰਨੀ ਵਾਲੇ ਦੰਦ ਬਰਾਬਰ ਕਰਨ ਦੀ ਆ। ਹਾਂ
ਚੰਗੀ ਆ, ਮਗਰ ਵੱਛੀ ਬਹੁਤ ਖੂਬਸੂਰਤ ਆ, ਜਰਸੀ 'ਚ ਮਾੜੀ ਠਾ ਕੇ ਵਿਖਾਈ।
ਉੱਠ।
ਨਿਊ ਬੋਰਨ ਨਾ, ਨੀਂਦ ਆ ਜਾਂਦੀ ਦੁੱਧ ਦੁੱਧ ਪੀ ਕੇ।
ਹਾਂ ਬਿਲਕੁਲ ਸਿਹਤਮੰਦ, ਇਹ ਵੀ ਨਾ ਕੋਈ ਆਖੇ। ਇਧਰ ਦੇਖੋ,
ਆ ਲਓ ਜੀ, ਬਹੁਤ ਸੋਹਣਾ ਚੰਗਾ ਸੀਮਨ ਆ, ਭਰਾਇਆ ਕਿਸੇ ਵੀਰ ਨੇ ਸ਼ੌਂਕ ਨਾਲ, ਬੱਚਾ ਬਹੁਤ ਸੋਹਣਾ ਮਗਰ ਜਰਸੀ ਬਰੀਡ ਦੇ ਵਿੱਚ, ਠੀਕ ਆ ਜੀ।
ਇਧਰ
ਅੱਛਾ ਗੋਪੀ ਬਹੁਤ ਖੂਬਸੂਰਤ ਆ, ਹਾਂ ਛੋਟਾ ਜਿਹਾ ਕੰਨ, ਚੰਗੀ ਆ ਬੱਚੀ।
ਦੇਖੋ, ਅੱਖਾਂ ਵਿਖਾਓ ਇਹਦੀਆਂ।
ਗੋਪੀ ਇੱਧਰ ਆ ਜਾ ਵੀਰ, ਆਹ ਬਲੈਕ ਜਿਹੜੀ ਵੈੜ ਆਪਣੇ ਕੋਲ ਆ, ਇਹ ਕਿਵੇਂ ਆ, ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਸੂਈ?
ਹਾਂਜੀ, ਇਹ ਕੱਲ ਰਾਤ ਦੀ ਸੂਈ ਜੇ, ਇਹਦੇ ਮਗਰ ਬੱਚੀ ਆ ਬਿਲਕੁਲ ਗਿੱਲਾ ਨਾੜੂ,
ਅੱਛਾ ਕੱਲ। ਲਓ ਵੀ ਇਹ ਨਾੜੂ ਤੇ ਬੱਚਾ, ਨਾੜੂਆ ਬਿਲਕੁਲ ਨਾਲ, ਇਹ ਵੀ ਬੱਚੀ ਆ, ਠੀਕ ਆ।
ਇਹ ਵੀ ਬੱਚੀ ਜੇ। ਹਾਂਜੀ,
ਲਓ ਜੀ, ਇਹ ਵੀ ਕ੍ਰੋਸ ਅੰਗ ਦੇ ਵਿੱਚ ਮਗਰ ਬੱਚੀ ਆ, ਇਹ ਕੱਲ ਦੀ ਸੂਈ ਆ ਵੈੜ, ਠੀਕ ਆ ਜੀ। ਇਹਦੇ ਥੱਲੇ ਬੋਲਾ ਕੋਈ ਦੋ ਕੁ ਚਵਾਈਆਂ ਹੋ ਗਈਆਂ,
ਹਾਂ ਇਹਦੇ ਥੱਲੇ ਗਿਆਰਾਂ ਸਾਢੇ ਦਸ, ਗਿਆਰਾਂ ਸਾਢੇ ਦਸ ਇੰਨਾ ਹੋਇਆ ਹਾਜ਼ਰ ਆ।
ਬੋਲੇ ਤੋਂ ਸਾਫ਼ ਤੇ ਨਹੀਂ ਕੀਤੀ ਫਿਰ?
ਨਹੀਂ ਇਹ ਪੂਰੀ ਸਾਫ਼ ਨਹੀਂ ਜੇ ਕੀਤੀ ਚਵਾਈ ਇਹਨੂੰ ਵੀ।
ਠੀਕ ਆ ਜੀ, ਵੀ ਦਸ ਦਸ ਗਿਆਰਾਂ ਦਸ ਗਿਆਰਾਂ।
ਹਾਂ ਬਿਲਕੁਲ ਪੋਲੀ ਰੂੰ ਵਰਗੀਆਂ ਧਾਰਾਂ ਜੀ ਇਹਦੀਆਂ ਵੀ, ਇਸ ਤਰ੍ਹਾਂ ਹੀ ਧਾਰਾਂ ਮਾਰਦੇ,
ਲਓ ਵੀ ਸੋ ਸੀਲ ਸਾਹਿਬ ਦੋਸਤੋ ਐਨੀਮਲ ਠੰਡੇ ਧੀਰੇ ਆ, ਨਾਲ ਦੀ ਨਾਲ ਹੀ ਆਪਾਂ ਹੱਥ ਹੁੱਥ ਲਾ ਕੇ ਤੁਹਾਨੂੰ ਦਿਖਾਈ ਜਾਂਦੇ ਆ ਪਸ਼ੂਆਂ ਨੂੰ। ਆਹ ਦੇਖੋ, ਲੋ ਠੀਕ ਹੈ।
ਬਿਲਕੁਲ ਠੰਡੀ।
ਲੈ ਵੀਰ ਮਨਦੀਪ ਖੋਲ ਆ ਇਹਨੂੰ ਵੀ। ਬੱਚੀ ਦੋਸਤੋ ਇਹ ਵੀ ਸੂਆ ਕਿੰਨਵਾਂ, ਦੂਜਾ ਗੋਪੀ?
ਦੂਜਾ ਦੂਜਾ
ਦੂਜਾ ਸੂਆ। ਲਓ ਜੀ ਦੂਜਾ ਸੂਆ ਤੇ ਕੱਲ ਦੀ ਸੂਈ ਆ ਕਰਮਾਂ ਵਾਲੀ ਇਹ ਵੀ, ਠੀਕ ਆ ਜੀ। ਦੋ ਕੁ ਚਵਾਈਆਂ ਹੋਈਆਂ ਨੇ, ਬਾਕੀ ਲੰਬੀ ਲੰਬੀ ਪੂਰੀ ਆ, ਲੰਬਾਈ ਪੂਰੀ ਆ, ਸਪੇਸ ਚਾਰੇ ਥਾਣਾ ਦੀ ਚੰਗੀ ਆ, ਕੋਈ ਫੋਟ ਨਹੀਂ ਕੋਈ ਛਾਂਗ ਨਹੀਂ, ਤੇ ਚਾਰੇ ਥਾਣਾ ਵਿਰਲ ਜਿਹੜੀ ਕੋਈ ਘੱਟੋ ਘੱਟ ਵੀ ਪੰਜ ਪੰਜ ਸੱਤ ਸੱਤ ਇੰਚ ਤੇ ਥਣ ਲੱਗਾ, ਠੀਕ ਆ।
ਇਹ ਜਿਹੜੇ ਐਨੀਮਲ ਦੋਸਤੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਕੋਈ ਦੋ ਦਿਨਾਂ ਦੇ ਵਿੱਚ, ਕੋਈ ਤਿੰਨਾਂ ਚੌਂ ਦਿਨਾਂ ਦੇ ਵਿੱਚ ਇੱਕ ਵਾਰੀ ਪਸ਼ੂ ਤਹਿ ਜੀ ਲਾ ਜਾਂਦੇ ਸੀਗੇ, ਲੱਕਾ ਜਿਹਾ ਲਾ ਜਾਂਦੇ ਆ ਸੂਣ ਤੋਂ ਬਾਅਦ, ਤੇ ਕੋਈ ਪਸ਼ੂ ਫੇਰ ਇੱਕ ਵਾਰੀ ਮੁੜ ਭਾਰ ਦੇ ਵਿੱਚ ਆਉਂਦਾ, ਜਿਵੇਂ ਆਪਾਂ ਨਾਰਮਲੀ ਕਹਿ ਦਈਏ ਵੀ ਵਸਦਾ ਪਸ਼ੂ ਕੋਈ ਦਸਾਂ ਪੰਦਰਾਂ ਬਾਰਾਂ ਦਿਨਾਂ ਨੂੰ ਇੱਕ ਵਾਰੀ ਦੁਬਾਰਾ, ਉਹ ਗੱਲਬਾਤ ਤੁਸੀਂ ਅੰਡਰਸਟੈਂਡ ਕਰ ਲਿਓ ਆਪਣੀ, ਠੀਕ ਆ ਜੀ। ਤੇ ਵਹਿੜ ਚੰਗੀ ਆ, ਇੱਕ ਵਾਰੀ ਸੂਸ ਵਾ ਕੇ ਥੋੜੀ ਜਿਹੀ ਤਹਿ ਲਾਈ ਖੜੀ ਆ।
ਦੁੱਧ ਵੀ ਚੰਗਾ ਭਰ ਜੂ ਰਾਜ ਵੀਰੇ,
ਠੀਕ ਹੈ ਜੀ,
ਅਠਾਰਾਂ ਉੱਨੀ ਅਠਾਰਾਂ ਉੱਨੀ ਨਾਰਮਲ ਦੇ ਜੂ ਦੁੱਧ, ਜੇ ਕੋਈ ਸਾਂਭ ਕਰ ਲੂ ਤੇ ਵੀਹ ਵੀ ਚੋ ਸਕਦਾ।
ਠੀਕ ਹੈ ਜੀ, ਠੀਕ ਆ। ਲੈ ਵੀਰ ਮਨਦੀਪ ਘੁਮਾ।
ਇੱਕ ਰਾਜ ਵੀਰੇ ਜਿੱਥੋਂ ਦੀ ਚਿਚੜੀ ਬਹੁਤ ਜ਼ਿਆਦੀ ਕਰਮਾਂ ਨੂੰ ਪਈ,
ਹੁਣ ਮੈਂ ਤੈਨੂੰ ਪਤਾ ਵੀ ਜੇ ਇੰਨੇ ਚਿੱਚੜ ਦਿਹਾੜੀ ਦਾ ਲੱਥ ਨਹੀਂ ਜਾਣੇ, ਜੇ ਦਵਾਈ ਵੀ ਆਪਾਂ ਨਾਰਮਲੀ ਲਾਉਣੇ ਤਾਂ ਦੋ ਤੋਂ ਚਾਰ ਦਿਨ ਲੱਗ ਹੀ ਜਾਂਦੇ ਆ।
ਨਾ ਲੱਥ ਨਹੀਂ ਜਾਣੇ, ਲੱਗ ਜਾਂਦੇ। ਹੁਣ ਕੱਲ ਇਹਨੂੰ ਦਵਾਈ ਜਦੋਂ ਹੋਈ ਉਦੋਂ ਮਲੀ ਆ, ਇੱਕ ਵਾਰੀ ਹੋਰ ਮਲਾਂਗੇ ਫੇਰ ਮਰਨੇ ਆ।
ਹਾਂ ਬਸ ਬਸ
ਵੈੜ ਵੱਡੀ ਆ, ਛੋਟੀ ਨਹੀਂ।
ਆ ਵੱਡੀ ਆ, ਵੱਡੀਆਂ ਚ ਹੀ ਕੱਦ ਆ ਗਿਆ ਕਿ।
ਹਾਂਜੀ,
ਤੇ ਇਹ ਗੋਪੀ ਬੋਲ ਮੋਲ ਲੈਂਦਾ
ਇਹ ਬਾਹਠ ਹਜ਼ਾਰ ਦੀ ਦੇ ਦਾਂਗੇ।
ਬਾਹਠ ਹਜ਼ਾਰ, ਐਂਡ ਤੋਂ ਐਂਡ ਹੀ ਗੱਲ ਕਰਕੇ
ਹਾਂਜੀ, ਸਤਵੰਜਾ ਹਜ਼ਾਰ ਦੀ ਦੇ ਦਾਂਗੇ।
ਸਤਵੰਜਾ ਦੀ।
ਹਾਂਜੀ,
ਕੋਈ ਕਸਰ ਹੈਗੀ ਅਜੇ ਵੀ ਵਿੱਚ ਜਲ ਪਾਣੀ ਆਪ ਨੂੰ ਜੇ ਬਚਦਾ ਤੇ
ਤੇ ਜਿੱਥੇ ਆਪਾਂ ਲੀਗ ਹੀ ਮਾਰ ਦੇਣੀ ਆ ਨਾ, ਪਚਵੰਜਾ ਹਜ਼ਾਰ ਤੋਂ ਵੀਰ ਘੱਟ ਨਾ ਕੋਈ ਆਖੇ, ਤੇ ਏਡੀ ਵਹਿੜ ਆਉਣੀ ਨਹੀਂ ਪਚਵੰਜਾ ਦੇ ਵਿੱਚ।
ਆ ਪਚਵੰਜਾ ਤੋਂ। ਲਓ ਵੀ ਇਹ ਦੋਸਤੋ ਮੁੱਲ ਉਹ ਨੇ ਵੀ ਜਿੱਥੋਂ ਬਈ ਐਂਡ ਤੋਂ ਐਂਡ ਆਪਾਂ ਕਰਕੇ ਤੁਹਾਨੂੰ ਲੈਸ ਕਰਵਾ ਕੇ ਕਹਿਤਾ ਵੀ ਪਚਵੰਜਾ, ਠੀਕ ਆ ਜੀ। ਸੋ ਪਚਵੰਜਾ ਇਧਰੋਂ ਤੁਸੀਂ ਕਰੋ ਚੈੱਕ ਇੱਕ ਵਾਰੀ ਫੇਰ, ਆਹ ਦੇਖੋ ਜੀ,
ਆਹ ਵੇਖੋ ਮਿਲਕ ਵੈਨ ਕਿੱਡੀ ਤਗੜੀ ਆ।
ਲਓ ਜੀ, ਠੀਕ ਆ ਜੀ।
ਇੱਕ ਨਾ ਰਾਜ ਵੀਰ ਆਪਾਂ ਹੋਰ ਇੱਕ ਰਿਕੁਐਸਟ ਕਰਨੀ ਆ ਵੀ ਕਈ ਵੀਰ ਨਾ ਫੋਨ ਕਰਦੇ ਆ ਵੀ ਪਹਿਲਾਂ ਰਿਸ਼ਤੇਦਾਰੀਆਂ ਆਂਦੀਆਂ, ਫਲਾਣਾ ਇੱਥੋਂ ਕੋਈ ਆਂਦਾ ਵੀ ਇੱਥੋਂ ਮੁੰਡਾ ਗਿਆ, ਫਿਰ ਅਗਲੇ ਦੂਜੇ ਜਦੋਂ ਫੋਨ ਵੇਟਿੰਗ ਚ ਆਉਂਦਾ ਨਾ ਫਿਰ ਟਰਾਈ ਕਰਦੇ ਸਾਡਾ ਫੋਨ ਨਹੀਂ ਚੁੱਕਦੇ। ਇੱਕ ਰਿਕੁਐਸਟ ਹੈ ਵੀ ਥੋੜੀਆਂ ਜਿਹੀਆਂ ਰਿਸ਼ਤੇਦਾਰੀਆਂ ਬਾਅਦ ਚ ਪਹਿਲਾਂ ਲੰਮਾ ਜਦੋਂ
ਪੁਆਇੰਟ ਟੂ ਪੁਆਇੰਟ ਵਾਲੇ ਪੁਆਇੰਟ ਪੁਆਇੰਟ ਟੂ ਪੁਆਇੰਟ ਗੱਲ ਬੰਦਾ ਕਰੇ ਵੀ ਲੈਣੀ ਆ ਜਾਂ ਦੇਣੀ ਆ ਜਾਂ ਨਵਾਂ ਸੂਆ ਜਾਂ ਦੁਬਾਰਾ ਫਿਰ ਪੁੱਛਣ ਦੀ ਲੋੜ ਨਹੀਂ ਪੈਂਦੀ, ਆਪਾਂ ਸੂਆ
ਹਾਂ ਪੁਆਇੰਟ ਤੋਂ ਪੁਆਇੰਟ ਕਰੇ। ਉਹ ਫਿਰ ਕਈ ਵੀਰ ਆ ਜਾਂਦੇ ਵੀ ਤੁਸੀਂ ਵੀਡੀਓ ਪਾਉਂਦੇ ਜੇ, ਤੁਸੀਂ ਵੇਟਿੰਗ ਸਾਡਾ ਫੋਨ ਨਹੀਂ ਜੇ ਚੁੱਕਦੇ, ਫਿਰ ਵੀਡੀਓ ਕਾਹਤੋਂ ਪਾਉਂਦੇ ਜੇ ਫੋਨ ਨਹੀਂ ਚੁੱਕਣਾ ਤੇ ਮੁਸ਼ਕਲ ਬਹੁਤ ਬਣਦੀ ਆ,
ਮੁਸ਼ਕਲ ਹੀ ਬਣ ਜਾਂਦੀ ਹੈ, ਕਿਉਂਕਿ ਧੜਾ ਧੜ ਫਿਰ ਜਦੋਂ ਇੱਕ ਵਾਰੀ ਕਿਸੇ ਦੀ ਨਿਗਾਹ 'ਚ ਆਉਂਦਾ ਫਿਰ ਅਗਲੇ ਫੋਨ ਕਰਨੇ ਸ਼ੁਰੂ ਕਰ ਦਿੰਦੇ ਆ, ਤੇ ਕਈਆਂ ਨੂੰ ਫਿਰ ਵੇਟਿੰਗ 'ਚ, ਕਈਆਂ ਨੂੰ ਆਪ ਤੋਂ ਫਿਰ ਦੁਬਾਰਾ ਫੋਨ ਆਪ ਤੋਂ ਨਹੀਂ ਲੱਗਦਾ ਗਾ।
ਕਰ ਦਿੰਦੇ ਆ, ਨਹੀਂ ਲੱਗਦਾ ਤੇ ਉਹ ਗੁੱਸਾ ਬਹੁਤ ਜ਼ਿਆਦਾ ਕਰਦੇ ਆ।
ਠੀਕ ਹੈ। ਲਓ ਦੋਸਤੋ ਇੱਕ ਬਿਲਕੁਲ ਪੁਆਇੰਟ ਟੂ ਪੁਆਇੰਟ ਆਪਾਂ ਗੱਲਬਾਤ ਫਿਨਿਸ਼ ਕਰ ਲਿਆ ਕਰੀਏ। ਚਲੋ ਮਾਲ ਜ਼ਿਆਦਾ ਹੁੰਦਾ, ਸਾਰੇ ਭੈਣ ਭਰਾਵਾਂ ਨੇ ਫੋਨ ਕਰਨਾ ਹੁੰਦਾ, ਜਿਹਨੂੰ ਲੋੜ ਆ ਪਸ਼ੂ ਖਰੀਦਣਾ ਉਹਨੇ ਦੋਸਤੋ ਫੋਨ ਕਰਨਾ ਹੀ ਕਰਨਾ।
ਇੱਕ ਰਾਜ ਵੀਰੇ ਸ਼ਾਰਟ 'ਚ ਵੀ ਆਪਾਂ ਰੇਟ ਸਾਰੀਆਂ ਦੇ ਨਾਲ ਹੀ ਪਾ ਦਿੰਦੇ ਹਾਂ।
ਤਾਂ ਬਿਲਕੁਲ ਭਰਾ, ਤੇ ਨੰਬਰ ਬੋਲਦੇ ਵੀਰ ਗੋਪੀ।
ਨੜਿਨਵੇਂ ਇੱਕ ਸਤਵੰਜਾ ਅੱਸੀ ਸੱਤ ਸਤੱਤਰ ਅਠਾਨਵੇਂ ਸੱਤ ਇਕਹੱਤਰ ਚੁਰਾਸੀ ਚੁਰਾਸੀ ਅੱਠ।
ਲਓ ਦੋਸਤੋ ਜਿਹੜਾ ਦੋਸਤੋ ਅਠਾਨਵੇਂ ਸੱਤ ਇਕਹੱਤਰ ਚੁਰਾਸੀ ਚੁਰਾਸੀ ਅੱਠ ਵੀਰ ਮਨਦੀਪ ਤੁਹਾਡਾ ਨੰਬਰ ਆ ਨਾ?
ਹਾਂਜੀ ਹਾਂਜੀ।
ਠੀਕ ਆ ਜੀ। ਸੋ ਦੋਵਾਂ ਭਰਾਵਾਂ ਦੇ ਨੰਬਰ ਆ ਦੋਸਤੋ ਸਕਰੀਨ ਦੇ ਉੱਪਰ ਲੱਗੇ ਆ, ਤੇ ਗੱਲਬਾਤ ਕਰੋ ਤੁਸੀਂ, ਕੰਟੈਕਟ ਕਰੋ, ਇੱਥੇ ਆਣ ਕੇ ਮਾਲ ਦੀ ਤਸੱਲੀ ਕਰੋ। ਇਸੇ ਤਰ੍ਹਾਂ ਹੀ ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਉਮੀਦ ਕਰਦੇ ਆ ਦੋਸਤੋ ਪਸ਼ੂ ਚੰਗੇ ਲੱਗੇ ਹੋਣਗੇ। ਸੋ ਆਪਣਾ ਫਰਜ਼ ਸਮਝ ਕੇ ਮੇਰੇ ਵੀਰ ਇੰਨਾ ਤਾਂ ਬਣਦਾ ਹੀ ਆ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਆ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।